ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ ਔਰ ਆਪਣੀ ਪ੍ਰੀਪਰੇਸ਼ਨ ਤੁਸੀਂ ਕਾਫੀ ਅੱਛੇ ਤਰੀਕੇ ਨਾਲ ਕਰ ਰਹੇ ਹੋਵੋਗੇ। ਸੋ ਬੱਚੇ, ਜਿਹੜੇ ਵੀ ਬੱਚੇ ਜੋ ਹੈ ਕਾਫੀ ਦਿਨਾਂ ਤੋਂ ਜੋ ਹੈ ਵੇਟ ਕਰ ਰਹੇ ਸੀ ਕਿ ਜਿਹੜੇ P triple S B ਸੇਵਾਦਾਰ ਦੀ ਐਡਵਰਟਾਈਜ਼ਮੈਂਟ ਆਈ ਸੀ ਅੱਠ ਆਫ ਦੋ ਹਜ਼ਾਰ ਪੱਚੀ, ਤੇ ਜਿਹੜਾ ਉਹਦਾ ਅਪਲਾਈ ਲਿੰਕ ਸੀਗਾ, ਠੀਕ ਹੈ, ਇੱਕੀ ਤਰੀਕ ਨੂੰ, ਇੱਕੀ ਨਵੰਬਰ ਨੂੰ ਜੋ ਹੈ ਸਟਾਰਟ ਹੋਣਾ ਸੀ, ਬਟ ਜੋ ਹੈ ਅੱਜ ਤੱਕ, ਯਾਨੀ ਕਿ ਚਾਰ ਤਰੀਕ ਤੋਂ ਜੋ ਹੈ ਓਪਨ ਨਹੀਂ ਹੋਇਆ ਸੀਗਾ। ਸੋ ਉਸ ਦੀ ਤੁਸੀਂ ਜੋ ਹੈ ਵੇਟ ਕਰ ਰਹੇ ਸੀ। ਸੋ P triple S B ਤੇ ਜੋ ਹੈ ਨਵਾਂ ਨੋਟੀਫਿਕੇਸ਼ਨ ਅੱਜ ਆਊਟ ਹੋਇਆ ਜੀ, ਅੱਠ ਆਫ ਦੋ ਹਜ਼ਾਰ ਪੱਚੀ। ਜਿਹੜਾ ਆਪਣਾ ਐਡਵਰਟਾਈਜ਼ਮੈਂਟ ਹੈ, ਉਹਦੇ ਵਿੱਚ ਜੋ ਹੈ ਉਹਨਾਂ ਨੇ ਸੋਧ ਕੀਤੀ ਹੈ। ਪਹਿਲਾਂ ਤਾਂ ਜੋ ਹੈ ਉਹਨਾਂ ਨੇ ਉਹਦੇ ਵਿੱਚ ਕੁਝ ਨਵੀਆਂ ਵੈਕੈਂਸੀਜ਼ ਜਿਹੜੀਆਂ ਹੈ ਆਊਟ ਕੀਤੀਆਂ ਹੈ। ਪਹਿਲਾਂ ਤਿੰਨ ਸੌ ਇਕੱਤੀ ਵੈਕੈਂਸੀਜ਼ ਸੀਗੀਆਂ, ਠੀਕ ਹੈ। ਸੋ ਇਹਨਾਂ ਨੂੰ ਜੋ ਹੈ ਇਨਕਰੀਜ਼ ਕਰਕੇ ਉਹਨਾਂ ਨੇ ਜੋ ਹੈ ਟੋਟਲ ਤਿੰਨ ਸੌ ਅਠਾਹਠ ਵੈਕੈਂਸੀਜ਼ ਕਰ ਦਿੱਤੀਆਂ ਹੈ। ਔਰ ਉਸ ਤੋਂ ਇਲਾਵਾ ਜੋ ਹੈ ਉਹਨਾਂ ਨੇ ਜਿਹੜੀ ਡੇਟ ਹੈਗੀ ਹੈ, ਠੀਕ ਹੈ, ਡੇਟ ਜਿਹੜੀ ਹੈ ਉਹਨਾਂ ਨੇ ਦੱਸੀ ਹੈ ਕਿ ਨਵੀਂ ਡੇਟ ਜਿਹੜੀ ਤੁਸੀਂ ਅਪਲਾਈ ਕਰ ਸਕਦੇ ਹੋ ਚਾਰ ਤਰੀਕ ਤੋਂ, ਚਾਰ ਦਸੰਬਰ ਤੋਂ ਜੋ ਹੈ, ਯਾਨੀ ਕਿ ਅੱਜ ਤੋਂ ਜੋ ਹੈ ਤੁਸੀਂ ਅਪਲਾਈ ਕਰ ਸਕਦੇ ਹੋ P triple S B ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ। ਜਿਹੜੀ ਲਾਸਟ ਡੇਟ ਰਹੇਗੀ, ਉਹ ਰਹੇਗੀ ਜੀ ਆਪਣੀ ਉਨੱਤੀ ਦਸੰਬਰ ਫੀਸ ਜਮ੍ਹਾਂ ਕਰਵਾਉਣ ਦੀ, ਠੀਕ ਹੈ। ਔਰ ਜਿਹੜੀ ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਰਹੇਗੀ, ਉਹ ਸਤਾਈ ਦਸੰਬਰ ਰਹੇਗੀ, ਠੀਕ ਹੈ ਜੀ। ਸੋ ਇਹ ਡੇਟਸ ਜਿਹੜੀਆਂ ਤੁਹਾਡੇ ਲਈ ਇੰਪੋਰਟੈਂਟ ਹੈ। ਸੋ ਫਟਾਫਟ ਜੋ ਹੈ ਤੁਸੀਂ ਇਹਨਾਂ ਵੈਕੈਂਸੀਜ਼ ਨੂੰ ਜ਼ਰੂਰ ਅਪਲਾਈ ਕਰੋ। ਇਹ ਤੁਹਾਡੇ ਲਈ ਜੋ ਹੈ ਚਾਂਸ ਹੈਗਾ ਆ ਸਰਕਾਰੀ ਨੌਕਰੀ ਲੈਣ ਦਾ। ਬਾਕੀ ਅਗਰ ਕੋਈ ਵੀ ਇਸ਼ੂ ਆਉਂਦਾ ਕਿਸੇ ਵੀ ਤਰ੍ਹਾਂ ਦਾ, ਤੁਸੀਂ ਜੋ ਹੈ ਇਸ ਆਫੀਸ਼ੀਅਲ ਨੰਬਰ ਤੇ ਸਾਨੂੰ ਕਾਲ ਕਰ ਸਕਦੇ ਹੋ। Thank you so much.